ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ। ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ। ਬਾਬਾ ਤੇਰੀ ਨੇਕ ਕਮਾਈ ਜਿੰਨਾ ਸੁੱਤੀ ਕੌਮ ਜਗਾਈ। ਜੈ ਜੈ ਜੈ।
ਮੇਰਾ ਨਾਮ ਮਣੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੋੜਾ ਫਾਟਕ ਕ੍ਰਿਸ਼ਨਾ ਗਲੀ ਗਲੀ ਨੰਬਰ ਪੰਜ।
ਤੇ ਕੀ ਗੱਲਬਾਤ ਹੋਈ ਆ ਕੁੜੀ ਦੇ ਨਾਲ ਤੁਹਾਡੀ?
ਇੱਕ ਮੇਰੀ ਗਲੀ 'ਚ ਕੁੜੀ ਰਹਿੰਦੀ ਸੀ, ਫਰੈਂਡ ਸਰਕਲ ਹੀ ਚੱਲਦਾ ਸੀ ਆਪਣਾ।
ਹੂੰ। ਅੱਛਾ।
ਫਰੈਂਡ ਦੀ ਭੈਣ ਹੀ ਹੈ ਜਿਵੇਂ ਯਾਰ ਦੋਸਤ ਦੀ।
ਹੂੰ ਹੂੰ।
ਉਹਨਾਂ ਨਾਲ ਬਸ ਇੱਦਾਂ ਹੀ ਹੈ, ਥੋੜ੍ਹਾ ਜਿਹਾ ਮਾੜਾ ਮੋਟਾ ਕਿਤੇ ਘੁੰਮਣ ਫਿਰਨ ਗਏ ਹੋਵਾਂਗੇ।
ਹੂੰ।
ਮੈਂ ਇੱਕ ਤਰਫ ਹੈਗਾ ਆਪਾਂ ਕੋਈ ਫਰੈਂਡ, ਉਹ ਉਹ ਮੈਨੂੰ ਪਿਆਰ ਕਰਨ ਲੱਗ ਪਈ।
ਹੂੰ।
ਮੇਰਾ ਫਰੈਂਡ ਸਰਕਲ ਹੀ ਗਿਆ ਸਿਰਫ ਭਾਅ ਜੀ।
ਹਾਂ, ਤੇ ਕਿੱਥੇ ਗੱਲਬਾਤ ਹੁੰਦੀ ਸੀ ਤੁਹਾਡੀ?
ਚੈਟਿੰਗ ਇੰਸਟਾਗਰਾਮ ਵਗੈਰਾ 'ਤੇ ਜਿਵੇਂ।
ਹੂੰ।
ਅਤੇ ਮੈਂ ਉਹਨੂੰ ਇਹ ਕਿਹਾ ਕਿ ਮੈਂ ਤੇਰੇ ਨਾਲ ਪਿਆਰ ਨਹੀਂ ਚਾਹੁੰਦਾ ਕਰਦਾ, ਉਹ ਮੇਰੇ ਮਗਰ ਪਈ, ਮੇਰਾ ਪਿਆਰ, ਮੇਰੇ ਨਾਲ ਵਿਆਹ ਕਰਾ, ਮੇਰਾ ਵਿਆਹ ਕਰਾ।
ਹਾਂ।
ਭਾਅ ਜੀ ਇਹਨੇ ਬਲੇਡ ਤੱਕ ਮਾਰੇ ਆਪਣੇ ਹੱਥ 'ਤੇ।
ਤੇ ਫਿਰ ਤੁਸੀਂ ਉਹਨੂੰ ਸਿਨੇਮਾ ਹਾਲ ਦੇ ਵਿੱਚ ਲੈ ਗਏ?
ਫਿਲਮਾਂ ਸਰ ਖੜ੍ਹਿਆ, ਪਰ ਮੈਂ ਟੱਚ ਨਹੀਂ ਕੀਤਾ ਭਾਅ ਜੀ। ਮੇਰੇ 'ਤੇ ਐਲੀਗੇਸ਼ਨ ਨਾਂ 'ਤੇ ਟੱਚ ਕੀਤਾ, ਇਹ ਕੀਤਾ, ਮੈਂ ਨਹੀਂ ਕੀਤਾ ਭਾਅ ਜੀ।
ਹੂੰ। ਹੂੰ।
ਠੀਕ ਹੈ ਨਾ ਜੀ।
ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਨੇਮਾ ਹਾਲ ਦੇ ਵਿੱਚ?
ਚਲੋ ਮੈਂ ਸਰ ਮੰਨਦਾ ਗਈ ਮੇਰੀ ਵੀ ਗਲਤੀ ਹੈਗੀ ਗਈ।
ਹਾਂ।
ਮੇਰੀ ਮੰਮੀ ਵੀ ਕਹਿੰਦੇ ਗਲਤੀ ਕੀਤਾ ਤੂੰ, ਨਹੀਂ ਜਾਣਾ ਚਾਹੀਦਾ ਸੀ।
ਹੂੰ। ਹੂੰ।
ਚਲੋ ਮੈਂ ਐਗਰੀ ਹੈਗਾ ਵਾਂ, ਪਰ ਸਰ ਮੈਂ ਬਲਾਤਕਾਰ ਵਾਲਾ ਕੁਛ ਨਹੀਂ ਸਰ ਮੇਰਾ ਸਿਸਟਮ ਹੋਇਆ ਇਹੋ ਜਿਹਾ ਕੋਈ।
ਹੂੰ। ਹੂੰ।
ਬਾਕੀ
ਤੇ ਕਿੰਨਾ ਸਮਾਂ ਨਾਲ ਨਾਲ ਰਹੀ ਹੈ ਕੁੜੀ ਤੁਹਾਡੇ ਉਦੋਂ?
ਸਰ ਵੱਧ ਤੋਂ ਵੱਧ ਮਹੀਨਾ, ਜ਼ਿਆਦਾ ਨਹੀਂ, ਬਸ ਇੰਨਾ ਕੁ ਸਰ ਰਹੀਏ।
ਹੂੰ। ਹੂੰ।
ਇਨਸਾਫ ਦਵਾਇਆ ਜਾਵੇ ਸਰ ਮੈਨੂੰ, ਇਹ ਬਹੁਤ ਜ਼ਿਆਦਾ ਕਰਨ ਦੇ ਇੱਦਾਂ।
ਤੇ ਪਰ ਤੁਸੀਂ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ?
ਸਰ ਮੈਂ ਨਹੀਂ ਕੀਤੀ, ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ।
ਹੂੰ। ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਝਾਂਸਾ ਦੇ ਕੇ ਨੇ ਗੱਲਬਾਤ ਕਰਦਾ ਰਿਹਾ, ਮੈਨੂੰ ਬਾਹਰ ਬੁਲਾਉਂਦਾ ਰਿਹਾ।
ਬਿਲਕੁਲ ਸਰ, ਬਿਲ ਬਸ ਫਸਾਉਣ ਦੇ ਮਾਰੇ ਸਰ।
ਹੂੰ।
ਮੇਰਾ ਨਹੀਂ ਸਰਕਲ ਇਹੋ ਜਿਹਾ ਹੈਗਾ, ਮੈਂ ਮੈਨੂੰ ਫਸਾਉਂਦੇ ਵੇ ਬਸ।
ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਬਿਆਨ ਦਿੱਤੇ ਜਾ ਰਹੇ ਕੁੜੀ ਦੇ ਵੱਲੋਂ ਆਪਣੇ?
ਹਾਂਜੀ। ਸਰ ਉਹ ਤਾਂ ਫਿਰ ਜੋ ਮਰਜ਼ੀ ਵਿਆਹ, ਜਦੋਂ ਫਸਾਉਣਾ ਹੀ ਹੈ ਨਜਾਇਜ਼, ਫਿਰ ਜੋ ਮਰਜ਼ੀ ਬਿਆਨ ਦੇਈ ਜਾਣ।
ਹੂੰ।
ਸਰ ਜੀ ਇਹ ਇਨਸਾਫ ਦੀ ਇਨਸਾਫ ਕਰਾਓ ਮੇਰਾ, ਮੈਨੂੰ ਫਸਾਉਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮਰਨ ਦੇ, ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਅਤੇ ਬਾਅਦ 'ਚ ਮੇਰਾ ਕੀ ਕਰੇਗੀ ਸਰ?
ਹਾਂ। ਹੂੰ।
ਬਾਅਦ 'ਚ ਫਰਨੈਲ ਪੀ ਕੇ ਉੱਥੇ ਇਹਨੇ ਫਾਹ ਭਾਅ ਜੀ ਇਹਨੇ ਫਾਹਾ ਲੈ ਲਿਆ ਕੱਲ੍ਹ ਨੂੰ,
ਆ ਜਿਹੜਾ ਆਪਣਾ ਮਸ਼ੀਨ ਦਾ ਚਲਾਨ ਕੱਟਦੇ ਆ, ਕਿ- ਇਹ ਕਿੱਥੇ
ਹਾਂ।
ਮੇਰਾ ਟੱਬਰ ਸਾਰਾ ਵਿੱਚ ਆ ਜਾਊਗਾ ਨਾ ਭਾਅ ਜੀ।
ਭੁਗਤਦੇ ਗੁਰਦੇਵ?
ਹੂੰ।
ਇਸ ਕਰਕੇ ਮੈਂ ਨਹੀਂ ਸਰ ਇਹਨਾਂ ਮੈਰਿਜ ਕਰਾਉਣੀ ਹੈਗੀ। ਮੇਰੇ 'ਤੇ ਪਰਚਾ ਕਟਾਉਣ ਦੀ ਮੰਗ ਕਰਦੇ, ਮੇਰੇ 'ਤੇ ਪਰਚਾ ਕੱਟ ਦਿਓ। ਮੈਂ ਕੀਤਾ ਕੁਛ ਨਹੀਂ ਸਰ ਜੀ, ਬਾਕੀ ਮੇਰੇ ਨਾਲ ਧੱਕਾ ਹੋ ਰਿਹਾ ਵਾ।
ਹਾਂ।
Thank you, ਬਾਕੀ ਧੱਕਾ ਹੋ ਰਿਹਾ ਮੇਰੇ ਨਾਲ।
ਮੇਰਾ ਨਾਮ ਸਰ ਨਿਸ਼ਾ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕ੍ਰਿਸ਼ਨਾ ਨਗਰ ਪੰਜ ਨੰਬਰ ਗਲੀ ਦੀ ਰਹਿਣ ਵਾਲੀ ਹਾਂ।
ਤੇ ਕੀ ਗੱਲਬਾਤ ਹੋਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਸਮਾਜ ਖੜਾ ਹੋਇਆ ਥਾਣੇ ਦੇ ਬਾਹਰ?
ਸਰ, ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ।
ਹੂੰ।
ਚਾਰ ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਉਂਦੀ ਨੂੰ, ਕੋਈ ਕਿਸੇ ਦੀ ਨਹੀਂ ਸੁਣਦਾ ਪਿਆ।
ਹੂੰ। ਮਾਮਲਾ ਕੀ ਹੈ?
ਹਾਂਜੀ, ਮਾਮਲਾ ਮੇ- ਮੇਰਾ ਕਿ ਇਹਨੇ ਇਹਦੇ ਨਾਲ ਮੁੰਡੇ ਨਾਲ ਇੰਸਟਾ 'ਤੇ ਗੱਲ ਹੁੰਦੀ ਰਹੀ, ਫਿਰ ਹੌਲੀ ਹੌਲੀ ਕਾਲ 'ਤੇ ਆ ਗਏ ਆਪਾਂ, ਅਤੇ ਇਹ ਮੈਨੂੰ ਮੂਵੀ ਹਾਲ 'ਚ ਲੈ ਕੇ ਵੀ ਗਿਆ।
ਹੂੰ। ਹੂੰ। ਹੂੰ।
ਇਹਨੇ ਮੇਰੇ ਨਾਲ ਬੋਡੀ ਟੱਚ ਵੀ ਕੀਤਾ, ਇਹਨੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ।
ਹੂੰ। ਤੇ ਹੁਣ ਕੀ ਗੱਲਬਾਤ ਹੋਈ ਹੈ ਜੀ ਇਹਦੇ ਨਾਲ?
ਅਸੀਂ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ, ਪਰ ਮੁੰਡਾ ਇਨਕਾਰ ਕਰਦਾ ਪਿਆ।
ਹੂੰ। ਹੂੰ।
ਮੈਂ ਇਹੀ ਚਾਹੁੰਦੀ ਹਾਂ ਕਿ ਮੁ- ਮੁੰਡਾ ਜੇਲ੍ਹੇ ਨਾ ਜਾਵੇ ਅਤੇ ਮੇਰੇ ਨਾਲ ਵਿਆਹ ਕਰਾ ਲਏ, ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਹੇ ਅਤੇ ਮੇਰੀ ਵੀ ਇੱਜ਼ਤ ਬਣੀ ਰਹੇ।
ਹੂੰ। ਹੂੰ। ਤਾਂ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ?
ਹਾਂਜੀ।
ਤੇ ਕੀ ਗੱਲਬਾਤ ਹੋਈ ਆਮੋ ਸਾਹਮਣੇ ਉਹਦੇ ਨਾਲ ਹੁਣ?
ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੋਂ, ਪਰ ਮੈਂ ਉਹਦੇ ਨਾਲ ਵਿਆਹ ਕਰਾਉਣਾ।
ਹੂੰ।
ਕਿੰਨੀ ਦੇਰ ਤੋਂ ਤੁਹਾਡੀ ਗੱਲਬਾਤ ਹੈਗੀ ਸੀ?
ਮਹੀਨਾ ਡੇਢ ਮਹੀਨਾ ਜੀ।
ਤੇ ਜੇਕਰ ਅਸੀਂ ਗੱਲ ਕਰੀਏ ਮੁੰਡਾ ਹੁਣ ਫਿਰ ਵੀ ਨਹੀਂ ਥਾਣੇ ਦੇ ਵਿੱਚ ਆ ਕੇ ਮੰਨਦਾ, ਤਾਂ ਫਿਰ ਤੁਹਾਡੇ ਵੱਲੋਂ ਕਾਰਵਾਈ ਕਰਵਾਈ ਜਾਏਗੀ ਉਹਦੇ ਉੱਪਰ?
ਹਾਂਜੀ।
ਹੂੰ।
ਉਹਨੂੰ ਸਜ਼ਾ ਦਿੱਤੀ ਜਾਵੇ ਸਰ।
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਜੀ?
ਮੁੰਡਾ ਵੀ ਮਹੱਲੇ ਦਾ ਹੀ ਹੈ ਸਰ।
ਕੀ ਮਾਮਲਾ ਜੀ? ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਤੁਹਾਡੇ ਕੋਲ ਇੱਥੇ ਆਏ ਨੇ, ਕੀ ਗੱਲਬਾਤ ਹੋਈ ਹੈ ਜੀ ਅੱਜ ਇੱਥੇ?
ਇਹ ਜੀ ਨਿਸ਼ਾ ਨਾਂ ਦੀ ਲੜਕੀ ਆ, ਉਹ ਪੰਜ ਨੰਬਰ ਗਲੀ ਕਿਸ਼ਨਾ ਨਗਰ 'ਚ ਰਹਿੰਦੀ ਹੈ ਜੀ।
ਹੂੰ।
ਬਾਈ ਸਾਲ ਉਹਦੀ ਉਮਰ ਆ।
ਹੂੰ।
ਉਸੇ ਗਲੀ ਵਿੱਚ ਇੱਕ ਰਾਜਨ ਨਾਂ ਦਾ ਲੜਕਾ ਰਹਿੰਦਾ, ਜਿਹਦੀ ਉਮਰ ਪੱਚੀ ਸਾਲ।
ਹੂੰ।
ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗੱਲਬਾਤ ਹੋਈ ਸੀ ਅਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰ ਲੜਕਾ ਉਹਨੂੰ ਸਿਨੇਮੇ ਹਾਲ 'ਚ ਲੈ ਕੇ ਗਿਆ ਸੀ, ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਟੱਚ ਕੀਤਾ ਸੀਗਾ।
ਹੂੰ। ਹੂੰ ਹੂੰ।
ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਾਉਣਾ।
ਤੇ ਲੜਕਾ ਮੁੱਕ ਰਿਹਾ ਜੀ ਹੁਣ?
ਲੜਕਾ ਲੜਕਾ ਜਿਹੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਉਣਾ।
ਹੂੰ ਹੂੰ।
ਹੁਣ ਦੋਵਾਂ ਦੀ ਕਾਉਂਸਲਿੰਗ ਦੋ ਵਾਰਾਂ ਕਰਵਾ ਚੁੱਕੇ ਹਾਂ, ਅੱਜ ਵੀ ਹੁਣ ਵੀ ਕਰਾ ਰਹੇ ਹਾਂ, ਪਰ ਲੜਕੀ ਵਿਆਹ ਕਰਾਉਣਾ ਚਾਹੁੰਦੀ ਆ, ਲੜਕਾ ਵਿਆਹ ਨਹੀਂ ਕਰਵਾ ਰਿਹਾ।
ਹੂੰ। ਹੂੰ।
ਹੁਣ ਲੜਕੀ ਆਪਣਾ ਬਿਆਨ ਲਿਖਾਊਗੀ, ਲੜਕੀ ਜੋ ਵੀ ਬਿਆਨ ਲਿਖਾਊਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊ।
ਠੀਕ ਹੈ ਜੀ, ਠੀਕ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.